ਹਾਂਜੀ ਭਾਜੀ ਕੀ ਕਹਿਣਾ ਚਾਹੁੰਦੇ ਆ ਜੀ?
ਵੀ ਜੀ ਕਹਿਣਾ ਮੈਂ ਚਾਹੁੰਦਾ ਵੀ ਪਹਿਲੀ ਗੱਲ ਇਹ ਵੀ ਕੋਈ ਵੀ ਬੰਦਾ ਟਰੈਕਟਰ ਸਟਾਰਟ ਨਾ ਕਰੇ।
ਠੀਕ ਆ।
ਜਦੋਂ ਇੰਜਨ 'ਚ ਪਾਣੀ ਚੜ ਜਾਂਦਾ ਫਿਰ ਉਹ ਟਰੈਕਟਰ ਸਟਾਰਟ ਨਹੀਂ ਹੁੰਦਾ, ਕਰੈਂਕਾਂ ਜਿਹੜੀਆਂ ਖਰਾਬ ਹੋ ਜਾਂਦੀਆਂ।
ਠੀਕ ਹੈ ਜੀ।
ਕੋਈ ਵੀ ਬੰਦਾ ਟਰੈਕਟਰ ਸਟਾਰਟ ਨਾ ਕਰੇ, ਟੋਚਨ ਪਾ ਕੇ ਜਿਹਦਾ ਟਰੈਕਟਰ ਸਟਾਰਟ ਆ ਉਹ ਟੋਚਨ ਪਾ ਕੇ ਟਰੈਕਟਰ ਸਾਡੇ ਤੱਕ ਲੈ ਕੇ ਆਵੇ।
ਠੀਕ ਹੈ ਜੀ।
ਠੀਕ ਹੈ, ਟੋਚਨ ਤੋਂ ਬਗੈਰ ਟਰੈਕਟਰ ਸਟਾਰਟ ਕਰਕੇ ਸਲਫ ਵੀ ਨਾ ਮਾਰੇ।
ਠੀਕ ਹੈ ਜੀ।
ਠੀਕ ਹੈ, ਸਲਫ ਵੱਜਾ ਹੋਇਆ ਟਰੈਕਟਰ ਮੁੜ ਕੇ ਸਟਾਰਟ ਨਹੀਂ ਹੁੰਦਾ, ਉਹਦੇ ਲਈ ਪੂਰੀ ਵਰਕਸ਼ਾਪ ਚਾਹੀਦੀ ਹੁੰਦੀ ਆ।
ਜੀ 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 ਜੀ।
ਅਸੀਂ ਸਿਰਫ ਆਇਲ ਚੇਂਜ ਕਰਕੇ ਦੇਵਾਂਗੇ, ਫਿਲਟਰ ਚੇਂਜ ਕਰਕੇ ਦੇਵਾਂਗੇ, ਏਅਰ ਫਿਲਟਰ ਚੇਂਜ ਕਰਕੇ ਅਸੀਂ ਟਰੈਕਟਰ ਨੂੰ ਸਟਾਰਟ ਕਰਕੇ ਦੇਵਾਂਗੇ, ਤੁਹਾਨੂੰ ਚਾਲੂ ਹਾਲਤ 'ਚ ਕਰਕੇ ਦੇਵਾਂਗੇ, ਸਰਵਿਸ ਕਰਕੇ ਦੇਵਾਂਗੇ, ਤੁਹਾਨੂੰ
ਸਰਵਿਸ ਕਰਨੀ ਕੱਲੀ
ਪਰ ਉਹ
ਸਟਾਰਟ ਕਰਕੇ ਦੇ ਕੇ ਆਵਾਂਗੇ।
ਜੀ।
ਪਰ ਉਸ ਟਰੈਕਟਰ ਨੂੰ ਜਿਹੜਾ ਸਟਾਰਟ ਨਹੀਂ ਕੀਤਾ
ਜਿਹੜਾ ਸਟਾਰਟ ਨਹੀਂ ਕੀਤਾ ਉਹਨੂੰ ਚਾਲੂ ਕਰਾਂਗੇ। ਜਿਹਨੂੰ ਸਲਫ ਮਾਰਿਆ ਵਾ ਉਹਦਾ ਕੰਮ ਜਿਹੜਾ ਬਹੁਤ ਜ਼ਿਆਦਾ ਪੂਰੀ ਦਿਹਾੜੀ ਦਾ ਕੰਮ ਪੈ ਜਾਂਦਾ, ਉਹ
ਠੀਕ ਹੈ।
ਜਿਹੜਾ ਇਦਾਂ ਕਿ ਇੰਜਣ ਉਹਦਾ ਖੋਲਣਾ ਪੈ ਜਾਣਾ ਉਹਦੇ ਕਨੈਕਟ ਰਾਟ ਮੰਨ ਲਓ ਵਿੰਗੇ ਹੋ ਜਾਂਦੇ ਆ ਪੀਸ
ਟਰੈਕਟਰ ਖੋਲ੍ਹਣਾ ਪੈ ਜਾਣਾ। ਹਾਂ ਹਾਂ,
ਹਾਂਜੀ ਹਾਂਜੀ
ਖਰਾਬ ਹੋ ਜਾਂਦੇ ਆ ਤੇ ਇਹੋ ਹੀ ਬੇਨਤੀ ਆ ਵੀ ਹਾਂ ਟੋਚਨ ਪਾ ਕੇ ਲੈ ਕੇ ਆਓ
ਵੀ ਟੋਚਨ ਪਾ ਕੇ ਲੈ ਕੇ ਆਉਣਾ।
ਨਿਊਟਰਲ ਕਰਕੇ
ਹਾਂ, ਬਾਕੀ ਭਾਜੀ
ਨਿਊਟਰਲ ਕਰਕੇ
ਟੋਜਨ ਪਾ ਕੇ।
ਨੰਬਰ ਦੇ ਦੇ ਬੋਲ ਦਿੰਦੇ ਆ।
9815547787 ਤੇ ਨਾਂ ਮੇਰਾ ਸੋਨੀ ਆ ਪਿੰਡ ਭਿੰਡਰ ਸਕੈਨਰ ਇਹ ਵੀਡੀਓ ਤੇ ਕਿਸੇ ਤੇ ਵੀ ਨਹੀਂ ਲੱਗਾ ਸਾਡੀ ਤੇ। ਇਹ ਬੇਨਤੀ ਵਾਰ-ਵਾਰ ਤਾਂ ਕਰਦੇ ਆ ਉਦਾਂ ਦੇ ਨੰਬਰ ਉੱਤੇ ਲਿਖਿਆ ਵਾ ਕੋਈ ਨੇ ਵੀ ਗੱਲਬਾਤ ਕਰਨੀ ਕੋਈ ਵੀ ਗੱਲਬਾਤ ਪੁੱਛਣੀ ਆ।
WhatsApp ਤੇ ਰਿਕਾਰਡਿੰਗ ਭੇਜ ਦਿਓ।
ਰਿਕਾਰਡਿੰਗ ਭੇਜ ਦਿਓ ਫੋਨ ਨਹੀਂ ਚੁੱਕੇ ਜਾਂਦੇ ਕਈ ਵਾਰ।
ਜੀ।
ਬੇਨਤੀ ਇਹੋ ਹੀ ਆ ਤੇ ਲਾਗੇ ਲਾਗੇ ਆਪਾਂ ਆਵਾਂਗੇ ਦੋ ਦਿਨ ਆਉਣਾ ਵਾ 24 ਤਰੀਕ ਨੂੰ ਤੇ 25 ਤਰੀਕ ਨੂੰ ਬੁੱਧਵਾਰ ਤੇ ਵੀਰਵਾਰ।
ਠੀਕ ਹੈ।
25 ਨੂੰ ਬਾਬ
ਜੇ ਕੋਈ ਵੀਰ ਮਕੈਨਿਕ ਸੇਵਾ ਕਰਨਾ ਚਾਹੁੰਦਾ ਤੇ ਉਹ ਸੋਨੀ ਭਾਜੀ ਨਾਲ ਕੰਟੈਕਟ ਕਰ ਸਕਦਾ।
ਕੰਟੈਕਟ ਕਰ ਲੈ ਨਾਲ।
ਉਹ ਉਹਨਾਂ ਪਿੰਡਾਂ ਜਾ ਸਕਦਾ 24 ਤਰੀਕ ਨੂੰ।
ਠੀਕ ਹੈ ਜੀ, 24 ਤਰੀਕ ਨੂੰ ਸਾਡੇ ਨਾਲ ਕੰਟੈਕਟ ਕਰੇ, ਆਓ ਪਿੰਡ 'ਚ ਪਹੁੰਚ, ਜੇ ਵੀ ਕੋਈ ਮਕੈਨਿਕ ਸੇਵਾ ਕਰਨੀ ਚਾਹੁੰਦਾ ਤੇ
24 ਨੂੰ 25 ਨੂੰ
ਕਮੈਂਟ ਦੇ ਵਿੱਚ ਭਾਵੇਂ ਆਪਣਾ ਨੰਬਰ ਭੇਜ ਦੇ
ਉਹ ਵੀ ਤੇ
ਹਾਂ ਹਾਂ ਫੋਨ ਕਰ ਲਵਾਂਗੇ।
ਅਸੀਂ ਆਪ ਫੋਨ ਕਰ ਲਾਂਗੇ ਉਹਨੂੰ। ਵੀ ਇਹ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਾਣਾ ਵਾ ਅਜਨਾਲਾ ਏਰੀਆ ਘੋਨੇਵਾਲ ਪਿੰਡ ਦੇ ਵਿੱਚ ਪੱਖੋ ਕੇ ਉੱਥੇ ਮਿਲਾਂਗੇ ਆਪਾਂ 24 ਤਰੀਕ ਨੂੰ।
ਅਜਨਾਲੇ ਏਰੀਏ
ਜੇ ਕੋਈ ਵੀਰ ਫਿਲਟਰਾਂ ਦੀ ਸੇਵਾ ਕਰਨੀ ਚਾਹੁੰਦਾ ਉਹ ਵੀ ਉੱਥੇ ਆਪ ਆ ਸਕਦਾ, ਜੇ ਕੋਈ ਤੇਲ ਦੀ ਸੇਵਾ ਕਰਨੀ ਚਾਹੁੰਦਾ ਉੱਥੇ ਵੀ ਉਹ ਆਪ ਆ ਕੇ ਪਹੁੰਚਾ ਸਕਦਾ।
ਸਾਨੂੰ ਪੈਸਿਆਂ ਦੀ ਨਹੀਂ ਲੋੜ ਸਾਨੂੰ ਬੰਦਿਆਂ ਦੀ ਲੋੜ ਆ। ਬੰਦਾ ਉਹ ਆਵੇ ਆਪਣਾ ਸਮਾਨ ਲੈ ਆਵੇ ਭਾਵੇਂ ਚਾਬੀ ਲੈ ਆਵੇ ਭਾਵੇਂ ਪਾਨਾ ਲੈ ਆਵੇ ਫਿਲਟਰ ਲਿਆਉਣਾ ਫਿਲਟਰ ਲੈ ਆਵੇ ਤੇਲ ਲਿਆਉਣਾ ਤੇਲ ਲੈ ਆਵੇ।
ਹਾਂ ਹਾਂ, ਜਿਹੜੀ
ਆਪਣੀ ਮਰਜ਼ੀ ਨਾਲ ਜਿਹੜੇ ਮਰਜ਼ੀ ਟਰੈਕਟਰ ਨੂੰ ਸਟਾਰਟ ਕਰਦੇ ਆ ਕੇ।
ਸ਼ਰਧਾ ਦੀ ਗੱਲ ਆ।
ਹਾਂ, ਸ਼ਰਧਾ ਦੀ ਗੱਲ ਹੈ, ਜਿਹੜਾ ਸ਼ਰਧਾ ਰੱਖਦਾ।
ਸ਼ਰਧਾ ਦੀ ਗੱਲ ਸ਼ਰਧਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।